ਆ ਜਾਓ ਵੀਰ ਜੀ, ਕਬੂਤਰ ਦੋ ਜਿਹੜੇ ਉੱਡਣੇ ਵੀਰ ਦੇ।
ਚਲੋ ਆ ਬਾਬਾ ਜੀ ਪਿੰਡ ਸੋਹਲ ਕਬੂਤਰ ਬਾਬਾ ਜੀ ਡਾ ਦੇਣ ਲੱਗੇ ਜੋ। ਆ ਪਹਿਲਾ ਕਬੂਤਰ ਡਾਤਾ ਜੀ, ਹੋ ਗਿਆ। ਆ ਬਾਬਾ ਜੀ ਦੂਜਾ ਵੀ ਕੱਢਣ ਲੱਗੇ ਜੋ। ਮੇਰੇ ਵੀਰ ਸਾਰੇ ਹੁਣ ਕਬੂਤਰ ਡਾ ਕੇ ਤੇ ਆਪੋ ਆਪਣੀ ਵੀਡੀਓ ਪਾ ਦਿਓ। ਆਓ ਵੇਖ ਲਓ, ਇੱਕ ਆ ਬਾਬਾ ਜੀ ਦਾ ਤੇ ਇੱਕ ਉਹ ਜੋ ਆ ਬਾਬਾ ਜੀ।
ਰੰਗ ਜੇ ਵਿਖਾ ਦੇ ਮਾੜੇ ਨਹੀਂ ਤੇ ਰੰਗ ਜੇ ਵਿਖਾ ਦੇ ਖੋਲ ਕੇ। ਬਸ ਠੀਕ ਆ।
ਡਾਕਟਰ ਮਨਵੀਰ ਦੀ ਤਹਿ ਪਿੰਡ ਸੋਹਲ ਆ ਵੀਰ ਨੇ ਬੰਨਤੇ ਜੇ ਕਬੂਤਰ, ਵੇਖ ਲਓ। ਆ ਬਾਬਾ ਜੀ ਪਿੰਡ ਸੋਹਲ ਤੇ ਆ ਬਾਬਾ ਜੀ ਬੈਠੇ ਆਪਣੇ ਲਾਗੇ, ਨਾਮ ਮਨਵੀਰ ਤੇ ਬਾਬਾ ਜੀ ਦੇ ਜਾਨਵਰ ਆ ਫਿਰਦੇ ਜੇ ਦੋਵੇਂ। ਇੱਕ ਉਹ ਠਾਪਾ ਮਾਰਨ ਦਿਆ ਜੋ ਤੇ ਛਤੜੀ ਬਾਬਾ ਜੀ ਦੀ ਲੱਗੀ ਜੋ, ਕੋਈ ਕੋਠੇ ਤੇ ਉਹ ਜਿਹੀ ਗੱਲ ਨਹੀਂ ਜੋ ਨਾ ਕੋਈ ਹੈਗਾ। ਆਹ ਵੇਖ ਲਓ।
ਵੀ ਕੱਲ ਤੱਕ ਪਰਸੋਂ ਤੱਕ ਕਰਦੇ ਨਾ
ਬਾਜੂ ਨਹੀਂ ਕਿਹਾ, ਬਾਜੂ ਨੇ ਬੰਦਾ ਘੱਲਿਆ।
ਲੱਗ ਲਿਆ।
ਨੰਬਰ ਬਾਜੂ ਦਾ ਫੋਨ।
ਦੇ ਇੱਕ ਦੇ ਉਹ ਪਾਈ ਪਰਲੇ।
ਪਿੰਡ ਬੈਂਕਾ ਵੀਰ ਸਾਜਨ ਦੇ ਆ ਮੋਹਰਾਂ ਵਾਲੇ ਕਬੂਤਰ ਸੱਤ ਵਜੇ ਪੱਲਾ ਮਾਰਤਾ। ਚਲੋ ਜੀ।
ਛੱਡਦੀ।
ਆ ਮੋਹਰ ਤੇ ਪਹੁੰਚ ਗਿਆ
ਹਾਂਜੀ ਵੀਰ ਜੀ, ਆ ਮੋਹਰ ਤੇ ਪਹੁੰਚ ਗਏ ਪ੍ਰਧਾਨ ਹੋਣੀ ਤੇ ਮੋਹਰਾਂ ਲੱਗ ਗਈਆਂ ਜੇ ਦੋ ਕਬੂਤਰ ਆਪਣੇ।
ਤੇ ਮੋਹਰਾਂ ਦਿੱਤੀਆਂ ਲਾ ਆਪਾਂ।
ਇੱਕ ਆ ਜੇ ਬੱਗਾ ਕਬੂਤਰ ਨੀਲੀ ਪੂਛ, ਇੱਕ ਆ ਚੀਨਾ ਕਬੂਤਰ।
ਆ ਵੀਰ ਜੀ ਲਵ ਵੀਰ ਚੀਮਿਆਂ ਤੋਂ।
ਉਹ ਬੂਹਾ ਫੜ ਕੇ ਰੱਖ। ਹੋਏ ਸੂਏ। ਹਾਂਜੀ। ਨਾ ਕੋਈ ਗੱਲ ਨਹੀਂ, ਕਬੂਤਰੀ ਦੇ ਹੈਗੇ ਸੀ।
ਵੀਰ ਜੀ, ਲਵ ਵੀਰ ਚੀਮਿਆਂ ਤੋਂ ਕਬੂਤਰ ਉੱਡ ਗਏ ਦੋਵੇਂ ਪੂਰੇ ਸੱਤ ਵਜੇ।
ਆਹ ਕਬੂਤਰ ਉੱਡ ਗਏ ਆ ਲਵ ਠੱਠੇ ਵਾਲੇ ਦੇ, ਪੂਰੇ ਸੱਤ ਵਜੇ ਉੱਡ ਗਏ।
ਆ ਉੱਡ ਗਏ ਦੋਵੇਂ ਕਬੂਤਰ ਸੱਤ ਵਜੇ ਪੂਰੇ ਡਾ ਤੇ ਜੇ। ਬਾਬਾ ਜੀ ਟਾਈਮ ਵੇਖਣ ਦੇ ਨਾਲ ਆ ਬਾਦਸ਼ਾਹ ਮੋਹਰ ਤੇ ਆਇਆ।
ਇਹ ਹੈ ਜੀ ਵੱਡੀ ਪ੍ਰੇਅਰ, ਨਾਲੇ ਮੀਤ ਪ- ਪ੍ਰਧਾਨ ਗੱਗੂ ਬੂਆ ਤੇ ਪਹਿਲਵਾਨ ਤੇ ਨਾਲੇ ਪ੍ਰਧਾਨ ਸਾਹਿਬ ਸਾਡੇ ਅੱਜ ਨਾ ਗਰਲਾਲ ਸੋਹਲ ਦੇ ਕਬੂਤਰ ਇਹਨਾਂ ਨੇ ਡਵਾਏ ਆਣ ਕੇ, ਪ੍ਰਧਾਨ ਸਾਹਿਬਾਂ ਦੀ ਡਿਊਟੀ ਲਾਈ ਅੱਜ।
ਠੀਕ ਹੈ, ਠੀਕ ਹੈ, ਓਕੇ ਬਾਬਾ ਜੀ। ਜੇ ਕੋਈ ਵੀਰ ਚਾਹਵਾਨ ਹੋਵੇ ਤਾਂ ਆ ਸਕਦਾ ਮੋਹਰ ਤੇ, ਕੋਈ ਕਵੇ ਨਾ ਵੀ ਤੁਸੀਂ ਆਪ ਹੀ ਲੱਗੇ ਜੇ, ਬੰਦਾ ਨਹੀਂ ਸਾਨੂੰ ਮਿਲਿਆ।
ਕਿਤੇ ਸਾਡੇ ਤਾਂ ਕਿੰਨੇ ਆਉਣਾ, ਸਾਨੂੰ ਪਤਾ ਨਹੀਂ।
ਤੁਹਾਡੇ
ਸਾਡੇ ਤੇ ਇੰਨੇ ਵਿਚਾਰੇ ਕਾਲੇ ਆ।
ਆਵੇ ਫਿਰਦੇ, ਇੱਕ ਆ ਤੇ ਇੱਕ ਉਹ ਮਗਰੇ ਦੂਜਾ, ਦੋਵੇਂ ਫਿਰਦੇ। ਆਹ ਤੈ ਵੱਜੀ।
ਵੀਰ ਜੀ ਆਕਾਸ਼ ਵੀਰ ਠੱਠੇ ਤੋਂ, ਤੈ ਬੰਨਤੀ ਜਿਨ੍ਹਾਂ ਦੀ।
ਵੇਖ ਲਓ ਜੀ।
ਆ ਵੀਰ ਜੀ ਆਪਣੇ ਉੱਡਣ ਦੇ ਦੋਵੇਂ ਜਾਨਵਰ।
ਆਹੋ, ਉਹਦੇ ਮਗਰ ਹੀ ਆ।
ਆ ਵੀਰ ਜੀ, ਆ ਵੀਰ ਸ਼ਾਲੂ ਦੀ ਬਹਿ ਗਈ ਹੈ, ਸ਼ਾਲੂ ਹੀ ਹੈ ਨਾ, ਸ਼ੀਲੂ ਦੀ ਕਬੂਤਰੀ ਬਹਿ ਗਈ ਤਰਨਤਾਰਨ ਤੋਂ, ਪਹਿਲੀ ਕਬੂਤਰੀ ਬਹਿ ਗਈ ਆ ਜੀ। ਆਹ ਕਬੂਤਰੀ ਬੈਠੀ ਵੀਰ ਜੀ।
ਹਾਂਜੀ ਵੀਰ ਜੀ, ਸਵੇਰੇ ਨਾ ਮੀਤੇ ਪ੍ਰਧਾਨ ਨੇ ਆ ਵੀਰ ਨੂੰ ਆਪਣੇ ਵੱਲ ਮੋਹਰ ਤੇ ਬਹਾਇਆ ਸੀ ਤੇ ਇਹ ਵੀਰ ਨੂੰ ਕੰਮ ਪੈ ਗਿਆ ਤੇ ਹੁਣ ਆਹ ਵੀਰ ਹੋਣਾ ਬਹਿਣਾ ਆਪਣੇ ਵੱਲ। ਆਹ ਦੋ ਵੀਰ ਆਏ ਨੇ ਤੇ ਇਹ ਵੀਰ ਨੂੰ ਹੁਣ ਛੁੱਟੀ ਆ ਤੇ ਵੀਰ ਨੇ ਹੁਣ ਚੱਲ ਜਾਣਾ। ਆਹ ਵੀਰ ਬਹਿਣਗੇ ਹੁਣ ਆਪਣੇ ਵੱਲ ਮੋਹਰ ਤੇ।
ਤਾਂ ਪਹਿਲਾ ਕਬੂਤਰ ਬਹਿ ਗਏ ਸਾਢੇ ਗਿਆਰਾਂ ਵਜੇ। ਬਾਬਾ ਜੀ ਮੋਹਰ ਫਿਰ ਆ ਮੋਹਰ ਜੀ। ਹਾਂ ਬਾਬਾ ਜੀ।
ਆ ਜੇ ਵੀਰ ਜੀ ਗਰਲਾਲ ਵੀਰ ਦੇ ਸੋਲਾਂ ਦਾ ਵੀਰ ਜੀ, ਦੋਵੇਂ ਕਬੂਤਰ ਵੀਰ ਜੀ ਅੱਖਾਂ ਦੇ ਸਾਹਮਣੇ ਫਿਰਦਾ ਹੈ।
ਵੀਰ ਜੀ ਆ ਆਉਂਦਾ ਜੇ ਆਪਣਾ ਜਾਨਵਰ, ਆ ਜੇ ਫਿਰਦਾ ਆਪਣਾ। ਤੁਹਾਨੂੰ ਆਖਿਆ ਸੀ ਵੀਡੀਓ ਪਾਵਾਂਗੇ ਨੀਵਾਂ ਆਇਆ ਤੇ ਇੱਕ ਉਹ ਉੱਤੇ ਜੇ ਇਹਦੇ ਹੱਥ ਲੜਾ ਆਪਣਾ ਜੀ।
ਆ ਵੀਰ ਜੀ, ਅਹ, ਕੀ ਸਾਜਨ ਵੀਰ ਦਾ ਫੇਰ ਬਹਿ ਗਿਆ ਜੀ ਇੱਕ ਸੈਂਤੀ ਤੇ ਬੱਚਾ, ਦੋਵੇਂ ਬਹਿ ਗਏ ਜੀ ਵੀਰੇ ਦੇ।
ਹਾਂਜੀ ਵੀਰ ਜੀ, ਆਹ ਰਹਿ ਜੇ ਆਪਣਾ ਕਬੂਤਰ ਜਾਂਦਾ ਤਾਂ ਨੂੰ ਥੱਲੇੋਂ ਗਿਆ ਜੇ ਹੁਣੇ। ਸਿੰਗਲ ਕਬੂਤਰ ਉੱਡਦਾ ਆਪਣਾ।
ਆ ਬਾਬਾ ਜੀ ਦਾ ਕਬੂਤਰ ਫਿਰਦਾ ਜੀ। ਆ ਵੇਖ ਲਓ, ਕੱਲਾ ਫਿਰਦਾ ਸੋਲਾਂ ਚ, ਹੋਰ ਕਿਸੇ ਦਾ ਨਹੀਂ ਪਿੰਡ ਚ ਦੀਦਾ ਕਬੂਤਰ। ਆ ਬਾਬਾ ਜੀ ਆ ਤੇ ਆ ਵੀਰ ਨਾਲ ਚਾਹ
ਉਧਰ ਸਾਰੇ ਵੀਰਾਂ ਦੀ ਬਣਾ।
ਆ ਸਾਰੇ ਵੀਰ ਆਪਣੇ, ਇਹ ਜਿਹੜੇ ਬਾਈ ਤੇ ਆ ਬਾਬਾ ਜੀ ਦਾ ਜਾਨਵਰ ਇੱਥੇ ਆ ਛਤੜੀਆਂ ਆ ਜਾਨਵਰ ਚ ਬਾਬਾ ਜੀ ਵੇਖ ਲਓ, ਘੋ ਘੋ ਜਾਂਦਾ ਤਾਂ ਨੂੰ ਚੱਲਿਆ ਫੇਰ ਰੱਬ ਨੂੰ। ਇਹ ਇਹ ਧੁੱਪ ਹੈ।
ਮੇਰਾ ਧੂੜ ਕੱਢ ਕੇ ਧੂੜ ਕੱਢ ਕੇ ਇੰਨਾ ਚਿਰ ਨਾ ਬਣਨ ਵਾਲਾ ਥੋੜਾ ਵਾ। ਅੱਛਾ, ਨਾਮ ਬੋਲਣਾ ਬਾਬਾ ਜੀ ਦਾ ਵਾਲਾ ਨਹੀਂ ਚੰਗੇ ਭਲੇ।
ਭਾਜੀ ਇਹ ਮਾਨੇ ਮੰਨੇ ਵੀਰ ਕੇ ਮਾਨੇ ਵੀਰ ਦਾ ਕਬੂਤਰ ਹੈਗਾ ਜੇ ਚੌਥਾ।
ਲੈ ਇਹਨਾਂ ਨੇ ਫੇਰ ਲੈ ਬਹਿ ਜਾ ਭਰਾਵਾ, ਤੂੰ ਬਹਿ ਜਾ ਬਸ, ਮੈਨੂੰ ਹੋਰ ਨਹੀਂ ਚਾਹੀਦਾ, ਬੜਾ ਟਾਈਮ ਤੇਰਾ ਸੋਹਣਾ ਆ ਗਿਆ, ਬਹਿ ਜਾ।
ਆ ਬਾਬਾ ਜੀ ਦਾ ਕਬੂਤਰ ਜੋ ਪਿੰਡ ਸੋਹਲ।
ਨਾਲ ਉਹ ਵੀਰ ਦੀ ਵੀਡੀਓ ਪਾਉਣੀ ਪਾਉਣੀ ਨਾਲ ਵੀ ਉਹ ਵੀਰ ਦੇ ਕਬੂਤਰ ਹੀ।
ਆ ਵੀਰ ਦੇ ਕਬੂਤਰ ਜੀ।
ਤੂੰ ਵੀ ਕਹਿ ਲਾਲ ਸਰਾ।
ਆ ਵੀਰ ਜੀ ਡਰਿਆ ਲਾਸ਼ ਵਾਲਾ ਦਾ ਕਬੂਤਰ ਤੇ ਆੜਾ।
ਹਲੋ ਵੀਰ ਜੀ, ਗੁਰਭੇਜ ਵੀਰ ਦਾ ਫੌਜੀ ਦਾ ਦੂਜਾ ਕਬੂਤਰ ਵੀ ਬਹਿ ਗਿਆ ਜੀ, ਸ਼ਾਹ ਅੱਖਾਂ।
ਆ ਵੇਦੀ ਸਾਜਨ ਬੈਂਕੇ ਦੇ ਦੋਵੇਂ ਕਬੂਤਰ ਕਲੀਅਰ ਦਿਖਦੇ ਜੀ। ਪਿੰਡ ਬੈਂਕਾ ਸਾਜਨ
ਜੀ ਦਾ ਦੂਜਾ ਕਬੂਤਰ ਬਹਿ ਗਿਆ ਜੋ ਤਿੰਨ ਵੱਜ ਗਏ ਤੇ ਅਠਵੰਜਾ ਮਿੰਟ ਤੇ। ਆ ਬਾਬਾ ਜੀ ਥੱਲੇ ਖਲੋਤੇ ਜੋ। ਓਕੇ, ਆ ਆਪਣੇ ਵੀਰ ਜਿਹੜੇ ਜਿੰਨੇ ਆਏ ਸੱਜਣ। ਅਰਸ਼ ਅੱਲਾ ਬਰਿਆਨੀ ਆ ਵੀਰ ਆ ਪਿੰਡ ਦਾ। ਆ ਬਾਬਾ ਜੀ ਚੱਲੇ ਆ ਲੈਣ ਉੱਤੋਂ ਕਬੂਤਰ।
ਆ ਵੀਰ ਜੀ, ਗੁਰਭੇਜ ਵੀਰ ਦਾ ਫੌਜੀ ਦਾ ਗੁੱਗੇ ਬੋਏ ਤੇ ਕਬੂਤਰ ਬਹਿ ਗਿਆ ਜੀ। ਕਾਲ ਪੁੱਛਾ ਏ, ਕਾਲੀ ਅਹ ਖੱਟੀ ਅੱਖ ਦਾ, ਸੌਰੀ।
ਆ ਵੀਰ ਜੀ, ਆ ਕਰਨ ਤਰਨ ਤਾਰਨ ਵਾਲੇ ਤੇ ਦੋ ਕਬੂਤਰ ਜੇ ਜਿਹੜੇ।
ਆ ਜਾਓ।
ਉਹ ਤੇ ਇੱਥੇ ਆ, ਤੈਨੂੰ ਮੈਂ ਪਾਣੀ ਪਿਆਉਂਦੇ ਚੰਗੀ ਤਰ੍ਹਾਂ। ਇਹ ਸਾਡੇ ਆ ਬੱਚਾ ਯਾਰ ਇਹ।
ਆ ਪੱਗੇ ਵੀਰ ਦਾ ਪੰਜ ਵੱਜ ਗਏ, ਦੂਜਾ ਕਬੂਤਰ ਵੀ ਬਹਿ ਗਿਆ ਪੰਜ ਵੱਜ ਕੇ ਪੰਜਾਂ ਮਿੰਟਾਂ ਤੇ।
ਆਏ ਵੀਰ ਜੀ ਕਰਨ ਤਰਨ ਤਾਰਨ ਦੀ ਛੱਤ ਤੋਂ ਦੋਵੇਂ ਕਬੂਤਰ ਅੱਖਾਂ ਦੇ ਸਾਹਮਣੇ ਚੈੱਕ ਕਰ ਲਓ। ਕਰਨ ਤਰਨ ਤਾਰਨ। ਆਏ ਵੀਰ ਜੀ ਦੋਵੇਂ ਕਬੂਤਰ।
ਆਕਾਸ਼ ਠੱਠਾ ਆ ਕਬੂਤਰ ਬਹਿੰਦੇ ਆਪਣਾ।
ਓਏ ਆ ਕਬੂਤਰ ਵੇਖਣ ਦੇ ਪ੍ਰੀਤ ਦੇ। ਹੈਲੋ।
ਆਹ ਵੀਰ ਜੀ ਸਾਜਨ ਬੈਂਕ ਦੇ ਕਬੂਤਰ ਨੀਵੇਂ ਆਏ ਜੀ। ਆਹ ਵੀਰ ਜੀ ਸਾਜਨ ਬੈਂਕ ਦੇ ਕਬੂਤਰ ਨੀਵੇਂ ਫਿਰਦੇ ਜੀ।
ਵੀਰ ਜੀ ਗਗਨ ਨਾਰਲੀ ਆ ਇੱਕ ਕਬੂਤਰੀ ਆ ਗਈ ਆਪਣੀ, ਸ਼ਾਇਦ ਕੈਮਰੇ 'ਚ ਆ ਹੀ ਜਾਵੇ। ਇੱਕ ਟੋਟਾ ਹੀ ਥੱਲੇ ਵਿਚਲੇ ਘਰਾਂ 'ਚ ਆ ਗਈ ਆ। ਦੂਜੀ ਕਬੂਤਰੀ ਨਾਲ ਥੋੜੀ ਉੱਚੀ ਆ।
ਇਹੋ ਹੀ ਆ ਨਾ, ਇੱਧਰ ਵੇਖ ਦੀਦੀ ਕੁੜੇ ਕਬੂਤਰੀ ਵਿੱਚ। ਲੈ ਇੱਧਰ ਵੇਖ ਦੀਦੀ ਕਬੂਤਰੀ।
ਆਹ ਵੀਰ ਸਾਜਨ ਵੀਰ ਦੋਵੇਂ ਕਬੂਤਰੀਆਂ ਬਹਿ ਗਈਆਂ ਜੀ।
ਛੇ ਵੱਜ ਕੇ ਦਸ
ਕਿੰਨਾ?
ਪਿੰਡ ਬੈਂਕਾ।
ਭੱਜਦਾ ਪਾਰਟੀ ਤੋਂ ਅੱਜ ਤੂੰ ਪਾਰਟੀ ਤੋਂ ਭੱਜਦਾ, ਉੱਧਰ ਤੂੰ ਬਾਰੀ ਆ। ਨਹੀਂ ਨਹੀਂ, ਬਹਿਊਗਾ ਕਬੂਤਰ।
ਹੁਣ ਬਣੂ ਆ ਵੀਡੀਓ ਆ ਦਿਖਦਾ।
ਚੁੱਪ ਕਰ ਜਾ, ਰੌਲਾ ਪਾਈ ਜੰਨੀ ਆ।
ਬੜੇ ਹਿੱਲੇ ਨੇ ਅੰਦਰ ਉਹਨਾਂ ਦੇ ਹੈ, ਅੰਦਰ ਬੜੇ ਹਿੱਲੇ ਨੇ ਇੱਧਰ।
ਅੰਦਰ ਹਿੱਲ ਗਏ।
ਅੰਦਰ ਹਿੱਲ ਗਏ ਉੱਧਰ ਹੈ।
ਉਹਦੇ ਦੋ ਕੁ ਵਜੇ ਕੰਮ ਖੁੱਲ ਗਿਆ ਨਾ ਜਦੋਂ, ਉਦੋਂ ਕੰਮ ਕਬੂਤਰ ਹੋ ਗਿਆ, ਉਦੋਂ ਪੜਤ ਪਾੜ ਗਈ।
ਵੀਰ ਜੀ, ਕਰਨ ਵੀਰ ਦੀ ਛੱਤ ਤੋਂ ਆ ਦੋਵੇਂ ਕਬੂਤਰ ਆ ਵੀਰ ਜੀ, ਕਰਨ ਵੀਰ ਦੀ ਤਰਨ ਤਾਰਨ ਨੂੰ।
ਬਾਜੀ।
ਜੀ ਪ੍ਰੀਤ ਵੀਰ ਮੱਲੀ ਆ ਕਬੂਤਰ ਵੀਰ ਦੇ, ਤੇ ਵੀਰ ਉਹ ਲਾਈਟ ਦੀ ਤਿਆਰੀ ਕਰੀ ਜਾਂਦੇ ਆ।
ਆ ਬਹਿ ਗਈ ਇੱਕ, ਇੱਕ ਬਹਿ ਗਈ ਜੀ ਛੇ ਵੱਜ ਕੇ ਤੇਰਾਂ ਮਿੰਟਾਂ ਦੇ।
ਪਹਿਲੀ ਕਬੂਤਰੀ ਬਹਿ ਗਈ ਜੇ।
ਪਹਿਲੀ ਗਗਨ ਨਾਰਲੀ, ਦੂਜੀ ਆ ਫਿਰਦੀ ਵੀਰੇ ਜੀ। ਬਹਿ ਜੂ ਇਹ ਵੀ ਹਨਾ।
ਘੱਟ ਆ ਗਈ ਕੱਟ।
ਟਾਈਮ ਵੇਖੀ। ਬਹਿ ਗਈ ਦੂਜੀ ਛੇ ਵੱਜ ਕੇ ਚੌਦਾਂ ਮਿੰਟ ਤੇ ਦੂਜੀ ਕਬੂਤਰੀ ਬਹਿ ਗਈ ਵੀਰ ਜੀ ਆਪਣੀ ਗਗਨ ਨਾਰਲੀ।
ਆ ਵੀਰ ਜੀ ਕਬੂਤਰ ਆ ਗਏ ਦੋਵੇਂ, ਇੱਕ ਬਹਿਰਾ ਤੇ ਇੱਕ ਲਾਲ ਚੀਨਾ, ਉੱਤੇ ਥੱਲੇ ਦੋਵੇਂ। ਆਹ ਛੱਤ ਏ ਕਰਨ ਦੀ ਛੱਤ ਤੋਂ ਤਰਨ ਤਾਰਨ। ਆ ਗਿਆ ਵੀਰ ਜੀ ਕਬੂਤਰ।
ਤਾਰਨ ਵਾਲੇ ਦਾ ਆ ਜਾਨਵਰ ਆ ਵੀਰ ਜੀ, ਆਵੇ ਬਹਿਣ ਤੇ ਆਇਆ। ਕਰਨ ਤਰਨ ਤਾਰਨ ਵਾਲੇ ਦਾ ਵੀਰ ਜੀ ਆਹ ਜਾਨਵਰ ਬਹਿਣ ਤੇ ਆ ਜੋ। ਕਰਨ ਤਰਨ ਤਾਰਨ ਵਾਲੇ ਦਾ ਵੀਰ ਜੀ ਆਹ ਜਾਨਵਰ ਆ।
ਤੁਸੀਂ ਐਵੇਂ ਲਾਈਟਾਂ ਜਗਾ ਤੀਆਂ।
ਤੇ ਵੀਰ ਜੀ ਆਹ ਜਾਨਵਰ ਕਰਨ ਦਾ ਬਹਿ ਗਿਆ ਵੀਰ ਜੀ, ਕਰਨ ਤਰਨ ਤਾਰਨ ਵਾਲੇ ਦਾ ਵੀਰ ਜੀ।
ਪ੍ਰੀਤ ਮੱਲੀ ਵੀਰ ਜੀ ਆ ਫਿਰਦੇ ਦੋਵੇਂ ਕਬੂਤਰ ਵੀਰ ਦੇ। ਬਾਬੇ ਦੀ ਕਿਰਤ ਆਤੀਆਂ ਵੀਰ ਜੀ ਲਾਈਟਾਂ ਵੀਰਾਂ ਨੇ, ਤੇ ਦੋਵੇਂ ਕਬੂਤਰਾਂ ਦੇ ਸਾਹਮਣੇ ਫਿਰਦਾ ਹੈ।
ਵੀਰ ਜੀ ਕਰਨ ਦੇ ਤਰਨ ਤਾਰਨ ਵਾਲੇ ਦੇ ਵੀਰ ਜੀ ਆਹ ਦੋ ਪਰਿੰਦੇ ਆ ਜਿਹੜੇ ਵੀਰ ਜੀ ਸਵੇਰੇ ਉਡਾਏ ਹੋਏ ਕਰਨ ਤਰਨ ਤਾਰਨ ਵਾਲੇ ਦੇ ਵੀਰ ਜੀ, ਆਹ ਦੋਵੇਂ ਪਰਿੰਦੇ ਆ ਜੀ।
ਲਾਈਟਾਂ ਜਗਣ ਦੀਆਂ ਦੋਵੇਂ ਵੀਰਾਂ ਦੀਆਂ, ਤੇ ਆਹ ਕਬੂਤਰ ਫਿਰਦੇ ਦੋਵੇਂ ਵੀਰਾਂ ਦੇ।
ਵੀਰ ਜੀ ਆ ਕਰਨ ਦੀ ਛੱਤ ਤੋਂ ਵੀਰ ਜੀ, ਕਰਨ ਦੇ ਸਾਈਨ ਹੋ ਗਏ ਵੀਰ ਜੀ, ਅਸੀਂ ਆਉਣ ਲੱਗੇ ਜੋ ਕਰਨ ਤਰਨ ਤਾਰਨ ਵਾਲੇ ਦੇ ਵੀਰ ਜੀ, ਕਰਨ ਦੇ ਵੀਰ ਜੀ।
ਆ ਵੀਰ ਜੀ ਬੈਠੀ ਕਬੂਤਰੀ ਜੀ ਤੇ ਇੱਕ ਉਹ ਬੈਠੀ ਲਾਲ ਚੀਨੀ ਉੱਤੇ ਜੀ।
ਵੀਰ ਜੀ ਕਰਨ ਤਰਨ ਤਾਰਨ ਵਾਲੇ ਦੇ ਵੀਰ ਜੀ ਆਹ ਕਬੂਤਰ ਆ ਲਾਲ ਚੀਨਾ ਵੀਰ ਜੀ, ਆਹ ਕਰਾਸ਼ੂ ਜੋ ਆਹ ਕਬੂਤਰ ਵੀਰ ਜੀ ਕਰਾਸ਼ੂ। ਮੋਹਰਾਂ ਕਰ ਮੋਹਰਾਂ ਮੋਹਰਾਂ
ਮੋਹਰਾਂ ਮੋਹਰਾਂ ਮੋਹਰਾਂ।
ਵੀਰ ਜੀ ਆਹ ਕਬੂਤਰ ਜੋ ਕਰਾਸ਼ੂ ਤਰਨ ਤਾਰਨ ਵਾਲੇ ਵੀਰ ਦਾ। ਆਹ ਵੇਖ ਲਓ ਵੀਰ ਜੀ, ਕਰ ਲਓ ਸ਼ੌਂਕ।